ਬਹੁਤ ਵੱਡੀ ਮਹੱਤਤਾ ਹੈ, ਜਿਸ ਦੌਰਾਨ ਸ਼ਹੀਦ ਹੋਏ ਹਜ਼ਾਰਾਂ ਸਿੱਖਾਂ ਨੂੰ ਸਿੱਖ ਕੌਮ ਅੱਜ ਵੀ ਸਿਜਦਾ ਕਰਨ ਲਈ ਕਾਹਨੂੰਵਾਨ ਛੰਭ ਖੇਤਰ 'ਚ ਬਣਾਏ ਗਏ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੀ ਹੈ। ਵੱਖ-ਵੱਖ ਇਤਿਹਾਸਕਾਰਾਂ ਅਨੁਸਾਰ ਸੰਨ ਸਤਾਰਾਂ ਸੌ ਛਿਆਲੀ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਕਾਹਨੂੰਵਾਨ ਛੰਭ ਵਿੱਚ ਤਕਰੀਬਨ ਗਿਆਰਾਂ ਹਜ਼ਾਰ ਸਿੰਘ ਲਾਹੌਰ ਦੇ ਨਵਾਬ ਲਖਪਤ ਰਾਏ ਦੀਆਂ ਫੌਜਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਸਨ। ਅਸਲ ਵਿੱਚ ਇਹ ਘੱਲੂਘਾਰਾ ਸਿੱਖ ਕੌਮ ਦਾ ਪਹਿਲਾ ਘੱਲੂਘਾਰਾ ਹੈ। ਇਸ ਤੋਂ ਬਾਅਦ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਵਾਪਰੇ ਵੱਡੇ ਘੱਲੂਘਾਰੇ ਦੌਰਾਨ ਕਰੀਬ ਪੈਂਤੀ ਹਜ਼ਾਰ ਸਿੱਖਾਂ ਦੀ ਸ਼ਹਾਦਤ ਦੇ ਸਾਹਮਣੇ ਇਸ ਘੱਲੂਘਾਰੇ ਵਿੱਚ ਸ਼ਹਾਦਤਾਂ ਦੀ ਗਿਣਤੀ ਘੱਟ ਹੋਣ ਕਾਰਨ ਇਸ ਘੱਲੂਘਾਰੇ ਨੂੰ ਛੋਟੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਜਬ ਲਗ ਰਸ ਤਬ ਲਗ ਨਹੀਂ ਨੇਹੁ, ਜਬ ਲਗ ਰਸ ਤਬ ਲਗ ਨਹੀਂ ਨੇਹੁ, ਪ੍ਰੀਤ ਬਿਨਾ ਕੈਸੇ ਬਧੈ ਸਨੇਹ, ਪ੍ਰੀਤ ਬਿਨਾ ਕੈਸੇ ਬਧੈ ਸਨੇਹ, ਪ੍ਰੀਤ ਬਿਨਾ, ਪ੍ਰੀਤ ਬਿਨਾ, ਪ੍ਰੀਤ ਬਿਨਾ ਕੈਸੇ ਬਧੈ ਸਨੇਹ, ਪ੍ਰੀਤ ਬਿਨਾ ਕੈਸੇ ਬਧੈ ਸਨੇਹ। ਜਬ ਲਗ ਰਸ ਤਬ ਲਗ ਨਹੀਂ ਨੇਹੁ, ਜਬ ਲਗ ਰਸ ਤਬ ਲਗ ਨਹੀਂ ਨੇਹੁ, ਪ੍ਰੀਤ ਬਿਨਾ।
ਇਸ ਸਥਾਨ ਤੇ ਉਸ ਸਮੇਂ ਦੀ ਛੋਟੀ ਜਿਹੀ ਯਾਦਗਾਰ ਗੁਰਦੁਆਰਾ ਬੇਰ ਸਾਹਿਬ ਦੇ ਰੂਪ ਵਿੱਚ ਮੌਜੂਦ ਹੈ, ਜਿਸ ਨੂੰ ਘੱਲੂਘਾਰੇ ਦਾ ਕੇਂਦਰ ਬਿੰਦੂ ਮੰਨਦਿਆਂ ਇੱਥੇ ਹਜ਼ਾਰਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸ਼ਰਧਾ ਪੂਰੀਐ, ਵਾਹਿਗੁਰੂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ।
ਇਸ ਇਤਿਹਾਸਿਕ ਸਥਾਨ ਦੀ ਸੇਵਾ ਸੰਭਾਲ ਇੱਕ ਰਜਿਸਟਰਡ ਟਰਸਟ ਦੁਆਰਾ ਸੰਗਤਾਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ, ਜਿਸ ਦੇ ਮੌਜੂਦਾ ਪ੍ਰਧਾਨ ਸਰਦਾਰ ਜੌਹਰ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਦੇ ਨਾਲ-ਨਾਲ ਸਿੱਖ ਕੌਮ ਦੇ ਉੱਨੀ ਸੌ ਚੁਰਾਸੀ ਹਮਲੇ ਵਿੱਚ ਸ਼ਹੀਦ ਹੋਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦ ਵਿੱਚ ਉਹਨਾਂ ਦੇ ਨਾਂ ਤੇ ਇੱਕ ਵਿਸ਼ਾਲ ਯਾਦਗਾਰੀ ਹਾਲ ਬਣਾਇਆ ਗਿਆ ਹੈ। ਇਸ ਹਾਲ ਵਿੱਚ ਵੱਡੇ ਸਮਾਗਮ ਅਤੇ ਕੀਰਤਨ ਦਰਬਾਰ ਕਰਵਾਏ ਜਾਂਦੇ ਹਨ।
ਇਸ ਗੁਰਦੁਆਰਾ ਕੰਪਲੈਕਸ ਵਿੱਚ ਵਿਸ਼ਾਲ ਲੰਗਰ ਹਾਲ ਅਤੇ ਵਰਾਂਡਿਆਂ ਤੋਂ ਇਲਾਵਾ ਪੱਚੀ ਰਿਹਾਇਸ਼ੀ ਕਮਰੇ ਉਸਾਰੇ ਜਾ ਚੁੱਕੇ ਹਨ ਅਤੇ ਆਸ-ਪਾਸ ਦੇ ਕਰੀਬ ਪੰਦਰਾਂ ਏਕੜ ਜ਼ਮੀਨ ਖਰੀਦੀ ਜਾ ਚੁੱਕੀ ਹੈ। ਕਰੀਬ ਛੇ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘੱਲੂਘਾਰਾ ਚੈਰੀਟੇਬਲ ਹਸਪਤਾਲ ਦਾ ਨੀਂਹ ਪੱਥਰ ਵੀ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਨੇ ਸਾਂਝੇ ਤੌਰ ਤੇ ਰੱਖਿਆ ਸੀ। ਇਸ ਸੱਤ ਮੰਜ਼ਲਾ ਹਸਪਤਾਲ ਵਿੱਚ ਮਰੀਜ਼ਾਂ ਦੇ ਲਈ ਹਜ਼ਾਰ ਬੈੱਡ ਉਪਲਬਧ ਕਰਵਾਏ ਜਾਣੇ ਹਨ, ਜਿਸ ਦੀ ਪਹਿਲੀ ਮੰਜ਼ਲ ਦੀ ਉਸਾਰੀ ਦਾ ਕੰਮ ਮੁਕੰਮਲ ਹੋ ਚੁੱਕਾ ਹੈ। ਇਸੇ ਤਰ੍ਹਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਪੜ੍ਹਾਈ ਦੇ ਨਾਲ-ਨਾਲ ਗੁਰਮਤਿ ਦਾ ਗਿਆਨ ਦੇਣ ਦੇ ਲਈ ਸ਼ਹੀਦ ਮੈਮੋਰੀਅਲ ਪਬਲਿਕ ਸਕੂਲ ਘੱਲੂਘਾਰਾ ਸਾਹਿਬ ਵੀ ਸ਼ੁਰੂ ਕੀਤਾ ਗਿਆ ਹੈ, ਜਿਸ ਦੀ ਇਮਾਰਤ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਵਰਗੀ ਦਿੱਖ ਦੇਣ ਦੀ ਯੋਜਨਾ ਹੈ। ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਮੁੱਖ ਰਸਤਿਆਂ ਤੇ ਸੁੰਦਰ ਗੇਟ ਉਸਾਰੇ ਜਾਣ ਦੇ ਨਾਲ-ਨਾਲ ਪੰਜਾਬ ਸਰਕਾਰ ਵੱਲੋਂ ਗੁਰਦੁਆਰਾ ਸਾਹਿਬ ਨੇੜੇ ਕਰੀਬ ਦਸ ਏਕੜ ਰਕਬੇ ਵਿੱਚ ਸਿੱਖ ਹੈਰੀਟੇਜ ਕੰਪਲੈਕਸ ਬਣਾਇਆ ਗਿਆ ਹੈ, ਜਿੱਥੇ ਸ਼ਹੀਦਾਂ ਦੀਆਂ ਕੁਰਬਾਨੀਆਂ ਨਾਲ ਜੁੜੀਆਂ ਯਾਦਾਂ ਤਾਜ਼ਾ ਰੱਖਣ ਲਈ ਉਪਰਾਲੇ ਕੀਤੇ ਗਏ ਹਨ।
ਸਤਾਰਾਂ ਸੌ ਛਿਆਲੀ ਈਸਵੀ ਵਿੱਚ ਜ਼ਕਰੀਆ ਖਾਂ ਦਾ ਲੜਕਾ ਜਈਆ ਖਾਂ ਸੂਬੇਦਾਰ ਬਣਿਆ। ਤਾਂ ਸੂਬੇਦਾਰ ਜਈਆ ਖਾਂ ਨੇ ਆਦੇਸ਼ ਦੇ ਦਿੱਤਾ ਵੀ ਕੋਈ ਵੀ ਸਿੱਖ ਰਹਿਣ ਨਹੀਂ ਦੇਣਾ। ਲਖਪਤ ਰਾਏ ਉਹਦਾ ਫੌਜਦਾਰ ਸੀ। ਦੋਵਾਂ ਜਦ ਤਹੱਈਆ ਕਰ ਲਿਆ ਤਾਂ ਖਾਲਸਾ ਫੌਜਾਂ ਨੇ ਇੱਕ ਮਤ ਹੋ ਕੇ ਮਤਾ ਕੀਤਾ ਕਿ ਕਾਹਨੂੰਵਾਨ ਦਾ ਛੰਭ ਬਹੁਤ ਵੱਡਾ ਛੰਭ ਹੈ, ਜੰਗਲ ਹੈ, ਉੱਥੇ ਜਾ ਕੇ ਟਿਕਾਣਾ ਕੀਤਾ ਜਾਏ। ਪੰਜੀ ਜਥੇਦਾਰ ਉਸ ਵਕਤ ਫੌਜਾਂ 'ਚ ਸਨ। ਪੱਚੀ ਦੇ ਪੱਚੀ ਜਥੇਦਾਰ ਆਪਣੀਆਂ ਸਾਰੀਆਂ ਫੌਜਾਂ ਲੈ ਕੇ ਕਾਹਨੂੰਵਾਨ ਦੇ ਛੰਭ, ਕਾਹਨੂੰਵਾਨ ਦੀ ਇਸ ਧਰਤੀ ਤੇ ਪਹੁੰਚ ਗਈਆਂ। ਜਈਆ ਖਾਂ ਨੇ, ਲਖਪਤ ਨੇ ਲੱਖਾਂ ਦੀ ਗਿਣਤੀ ਵਿੱਚ ਫੌਜ ਲੈ ਕੇ ਇਸ ਕਾਹਨੂੰਵਾਨ ਦੇ ਛੰਭ ਨੂੰ ਘੇਰਾ ਪਾ ਲਿਆ। ਦੋ ਮਹੀਨੇ ਦੇ ਕਰੀਬ ਘਮਸਾਨ ਦਾ ਯੁੱਧ ਹੋਇਆ। ਜਦ ਜਈਆ ਖਾਂ ਦੇ ਦਿਸਿਆ ਕਿ ਸਿੱਖ ਫੌਜਾਂ ਚੜ੍ਹਦੀ ਕਲਾ 'ਚ ਨੇ, ਤਾਂ ਉਸ ਨੇ ਜਦੋਂ ਬਹੁਤ ਗਰਮੀ ਸੀ ਇਸ ਜੰਗਲ ਨੂੰ ਅੱਗ ਲਾ ਦਿੱਤੀ। ਇੱਕ ਪਾਸੇ ਜੰਗਲ ਦੀ ਅੱਗ, ਇੱਕ ਪਾਸੇ ਦਰਿਆ ਬਿਆਸ ਵਿੱਚ ਹੜ੍ਹ, ਪਹਾੜ ਦੇ ਪਾਸੇ ਪਹਾੜੀ ਰਾਜੇ ਤੇ ਦੂਸਰੀ ਸਾਈਡ ਤੇ ਲਖਪਤ ਦੀਆਂ ਫੌਜਾਂ, ਖਾਲਸਾ ਫੌਜਾਂ ਚਫੇਰਿਓਂ ਘਿਰ ਗਈਆਂ। ਖਾਲਸਾ ਫੌਜਾਂ ਨੇ ਮਤਾ ਕਰ ਲਿਆ ਕਿ ਸਿੱਧਾ ਹੋ ਕੇ ਸਿੱਧੀ ਲੜਾਈ ਲੜੀ ਜਾਏ, ਔਰ ਉਸ ਲੜਾਈ ਵਿੱਚ ਸਿੰਘ ਮਾਰਦੇ ਮੁਕਾਉਂਦੇ ਲੜਦੇ ਇਸ ਮੈਦਾਨ ਵਿੱਚੋਂ ਫਤਿਹ ਕਰਕੇ ਭਾਰੀ ਗਿਣਤੀ ਵਿੱਚ ਨਿਕਲ ਗਏ। ਲੇਕਿਨ ਫਿਰ ਵੀ ਇਤਿਹਾਸਕਾਰਾਂ ਅਨੁਸਾਰ ਗਿਆਰਾਂ ਹਜ਼ਾਰ ਦੇ ਕਰੀਬ ਸਿੰਘ ਇਸ ਸਥਾਨ ਤੇ ਸ਼ਹਾਦਤ ਦਾ ਜਾਮ ਪੀ ਗਏ। ਕਈ ਇਤਿਹਾਸਕਾਰ ਕਾਹਨੂੰਵਾਨ ਦੇ ਛੰਭ ਨੂੰ Chhota Ghallughara ਗਿਆਰਾਂ ਹਜ਼ਾਰ ਦੀ ਗਿਣਤੀ ਕਰਕੇ ਤੇ ਕੁੱਪਹੀੜੇ ਸੰਗਰੂਰ ਦੇ ਮੈਦਾਨ ਵਿੱਚ ਪੈਂਤੀ ਹਜ਼ਾਰ ਦੀ ਸ਼ਹਾਦਤ ਵਾਲੇ ਸਥਾਨ ਨੂੰ ਵੱਡਾ ਘੱਲੂਘਾਰਾ ਕਰਕੇ ਕਹਿ ਕੇ ਪੁਕਾਰਦੇ ਨੇ। ਇਸ ਸਥਾਨ ਤੇ ਸੁੰਦਰ ਗੁਰਦੁਆਰਾ ਸਾਹਿਬ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਸ਼ਹਾਦਤ ਤੋਂ ਪਿੱਛੋਂ ਉਹਨਾਂ ਦੇ ਨਾਂ ਤੇ ਬਹੁਤ ਵੱਡਾ ਯਾਦਗਾਰੀ ਦੀਵਾਨ ਹਾਲ ਬਣਿਆ ਹੋਇਆ। ਪ੍ਰਬੰਧਕ ਕਮੇਟੀ ਨੇ ਬਹੁਤ ਵੱਡਾ ਇੱਕ ਹਜ਼ਾਰ ਬੈੱਡ ਦਾ ਚੈਰੀਟੇਬਲ ਹਸਪਤਾਲ ਬਣਾਉਣਾ ਸ਼ੁਰੂ ਕੀਤਾ ਹੈ, ਸੱਤ ਮੰਜ਼ਿਲਾ, ਔਰ ਇੱਕ ਖਾਲਸਾ ਕਾਲਜ ਦੀ ਤਰਜ਼ ਤੇ ਇੱਕ ਬਹੁਤ ਵੱਡਾ ਸਕੂਲ ਵੀ ਬਣਾਉਣਾ ਸ਼ੁਰੂ ਕੀਤਾ ਹੈ। ਲੋਕਲ ਪ੍ਰਬੰਧਕ ਕਮੇਟੀ ਹਸਪਤਾਲ, ਸਕੂਲ ਬਣਾ ਰਹੀ ਹੈ। ਸੰਗਤ ਦੀ ਬੜੀ ਆਵਾਜਾਈ ਹੈ। ਪੰਜਾਬ ਸਰਕਾਰ ਨੇ ਘੱਲੂਘਾਰਾ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਕ ਦਸ ਕਿੱਲੇ ਜ਼ਮੀਨ ਲੈ ਕੇ ਵੱਖਰਾ ਇੱਕ ਹੈਰੀਟੇਜ ਕੰਪਲੈਕਸ ਬਣਾਇਆ। ਉਹ ਵੀ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਮੈਂ ਸਾਰੀਆਂ ਦੂਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਨਾ, ਜਦ ਵੀ ਕਦੇ ਗੁਰਦਾਸਪੁਰ ਆਓ, Chhota Ghallughara ਸਾਹਿਬ ਦੇ ਦਰਸ਼ਨ ਦੀਦਾਰ ਕਰਕੇ ਹਾਜ਼ਰੀਆਂ ਭਰ ਕੇ ਜ਼ਰੂਰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।